ਮੈਂ ਐ ਸ਼੍ਰੋਮਨੀ ਕਾਲੀਦਲ ਦੇ ਪ੍ਰਧਾਨ ਹੁੰਦੇ ਨਾਤੇ ਮੁੱਖ ਸੇਵਾਦਾਰ ਹੁੰਦੇ ਨਾਤੇ ਆਪਾਂ ਸਾਰੇ ਗੁਰੂ ਮਹਾਰਾਜ ਦੇ ਹਜ਼ੂਰੀ ਚ ਆਪਾਂ ਮੌਜੂਦ ਹੈ। ਸ਼੍ਰੀ ਕਾਲ ਤਖਸਬ ਦੇ ਸਨਮੁਖ ਹੋ ਕੇ ਸਿਰ ਝੁਕਾ ਕੇ ਮੈਂ ਗੁਰੂ ਮਹਾਰਾਜ ਤੋਂ ਮਾਫੀ ਮੰਗਣਾ ਚਾਹੁੰਦਾ ਕਿ ਸਾਡੀ ਸਰਕਾਰ ਦੇ ਦੌਰਾਨ ਜੇ ਕਿਸੇ ਦਾ ਵੀ ਸਰਕਾਰ ਯਾ ਸਰਕਾਰ ਤੋਂ ਬਗੈਰ ਵੀ ਕਿਸੇ ਦਾ ਦੁੱਖ ਦਿਖਾਇਆ ਹੋਏ ਅਸੀਂ ਮਾਫੀ ਚਾਹੁੰਦੇ ਹਾਂ ਜੇ ਕਿਸੇ ਦਾ ਜੇ ਸਾਡੇ ਰਾਜ ਵਿੱਚ ਬੇਅਦਬੀਆਂ ਹੋਈਆਂ ਕਿਉਂਕਿ ਆਮ ਸੰਗਤ ਦੇ ਵਿੱਚ ਮੰਚ ਹੈ ਕਿ ਪੰਤਕ ਸਰਕਾਰ ਸੀ ਹਾਂ ਪੰਤਕ ਸਰਕਾਰ ਸੀ ਪਰ ਕਿਵੇਂ ਹੋਇਆ ਜਦੋਂ ਤੱਕ ਅਸੀਂ ਪਤਾ ਕਰਨ ਲੱਗੇ ਤੇ ਸਾਧੋ ਪ੍ਰੈਸ਼ਰ ਪਾ ਕੇ ਕੱਢ ਦਿੱਤਾ ਸਾਨੂੰ ਉਹ ਉਹਦੇ ਵਿੱਚ ਮਾਫੀ ਕਿ ਅਸੀਂ ਨੇ ਦੋਸ਼ੀ ਫੜ ਸਕੇ ਪਰ ਅਸੀਂ ਵਾਦਾ ਕਰਦੇ ਹਾਂ ਕਿ ਅਸੀਂ ਜਿਹੜੇ ਅਸਲੀ ਦੋਸ਼ੀ ਐ ਉਹਨਾਂ ਨੂੰ ਜੇਲ੍ਹ ਨਾਲ ਚਵਾਵਾਂਗੇ ਤੇ ਨਾਲੇ ਜਿਨ੍ਹਾਂ ਨੇ ਸਿਆਸਤ ਕੀਤੀ ਐ ਉਹਨਾਂ ਦੀ ਵੀ ਸ਼ਕਲਾਂ ਵੀ ਕੌਮ ਦੇ ਸਾਹਮਣੇ ਪੇਸ਼ ਕਰਾਂਗੇ ਜਿਨ੍ਹਾਂ ਨੇ ਸਿਆਸਤ ਮੈਂ ਸਾਹ ਪ੍ਰਕਾਸ਼ ਸਿੰਘ ਜੀ ਬਾਦਲ ਤਰਫੋਂ ਵੀ ਕਿਉਂਕਿ ਉਹਨਾਂ ਨੇ ਕਿਉਂਕਿ ਅੱਜ ਆਪਣੇ ਵਿੱਚ ਨਹੀਂ ਰਹੇ ਐਜ਼ ਮੁਖ ਸੇਵਾ ਦਾ ਤਰਫੋਂ ਤੇ ਸਮੁੱਚੀ ਪਾਰਟੀ ਦੀ ਲੀਡਰਸ਼ਿਪ ਤਰਫੋਂ ਤੇ ਸਮੁੱਚੀ ਪਾਰਟੀ ਦੇ ਵਰਕਰ ਕਿਉਂਕਿ ਪਾਰਟੀ ਦੇ ਵਰਕਰ ਵੀ ਆਪਣੀ ਪਾਰਟੀ ਦੀ ਇੱਕ jaan ਹੁੰਦੇ ਐ ਅਸੀਂ ਪ੍ਰਮਾਤਮਾ ਦੇ ਸਾਹਮਣੇ ਅਰਦਾਸ ਬੇਨਤੀ ਕਰੀਏ ਅੱਜ ਕਿ ਪ੍ਰਮਾਤਮਾ ਜਾਣੇ ਜਾਂ ਨੇ ਸਾਥੋ ਕੋਈ ਪੁੱਲ ਹੋਈ ਹੋਏ ਅਸੀਂ ਸਿਰ ਚੁਕਾ ਕੇ ਮਾਫੀ ਮੰਗਦੇ ਹਾਂ ਅਸੀਂ ਜੋ ਗੁਰੂ ਸਾਹਿਬਾਂ ਦੇ ਦੱਸੇ ਹੋ ਰਸਤੇ ਦੇ ਸਿਧਾਂਤਾਂ ਦੇ ਜਿਵੇਂ ਜਿਵੇਂ ਸਿਧਾਂਤ ਹੈ ਅਮਨ ਸ਼ਾਂਤੀ ਭਾਈਚਾਰਕ ਸਾਂਝ ਦਾ ਸਰਬੱਤ ਦੇ ਭਲੇ ਦਾ ਪੰਜਾਬ ਨੂੰ ਤਰੱਕੀ ਲਾਂਦੇ ਉਸੇ ਸਦਾਨਤਾ ਦੇ ਸਾਡੇ ਸਿਰ ਤੇ ਹੱਥ ਰੱਖਣ ਸਾਰੇ ਸੂਚੀ ਵਰਕਰਾਂ ਤੇ ਸਾਡੀ ਜਥੇਬੰਦੀ ਤੇ ਕਿ ਅਸੀਂ ਪੰਜਾਬ ਨੂੰ ਫਿਰ ਤੋਂ ਵਾਪਸ ਉਹ ਲੀਆਂ ਤੇ ਲੈ ਕੇ ਆਈਏ ਅੱਜ ਪੰਜਾਬ ਵਿੱਚ ਸੜਕਾਂ ਬਣ ਗਿਆ ਹਾਈਵੇ ਬਣ ਗਏ 에어ਪੋਰਟ ਬਣ ਗਏ ਆਪਣੇ ਤੁਸੀਂ ਦੇਖੋ ਤਰੱਕੀ ਉਹਦੇ ਮਗਰ ਕੌਣ ਹੈ ਸ਼ਰੋਮਣੀ ਅਕਾਲੀ ਦਲ ਇੱਕ ਨਿਸ਼ਾਨੀ ਨਹੀਂ ਕਿਸੇ ਦੀ ਇੱਕ ਨਿਸ਼ਾਨੀ ਨਹੀਂ ਕਿਸੇ ਦੀ ਆਪਾਂ ਜਿੰਨਾ ਮਰਜੀ ਲੋਕੀ ਆਉਂਦੇ ਐ ਨਾ ਲੈ ਕੇ ਗੁੰਮਰਾਹ ਕਰਕੇ ਜਦੋਂ ਸਾਰੀਆਂ ਐਗੀਆਂ ਤਾਕਤਾਂ ਨੇ ਐਜੀ ਤਾਕਤਾਂ ਨੇ ਦੇਖਿਆ ਕਿ ਐਸ ਸਹੀਦਾਂ ਦੀ ਜਥੇਬੰਦੀ ਨੂੰ ਇਸ ਤਾਕਤ ਨੂੰ ਐਸ ਉਹਦੀ ਲੋਕਪ੍ਰਿਅਤਾ ਨੂੰ ਕਿਵੇਂ ਰੋਕਿਆ ਜਾਏ ਫਿਰ ਸਾਸ਼ਾ ਸ਼ੁਰੂ ਹੋ ਗਈਆਂ ਐਗੀਆਂ ਜਥੇਬੰਦੀਆਂ ਖੜੀਆਂ ਹੋ ਗਈਆਂ ਵੱਡੇ ਬਾਦਲ ਸਾਹਿਬ ਜਦੋਂ ਸਰਕਾਰ ਚ ਸੀ ਅਖੀਰ ਚ ਉਦੋਂ ਤੋਂ ਬਾਅਦ ਬਿਮਾਰ ਵੀ ਰਹੇ ਐ ਜਦੋਂ ਵੀ ਮੈਂ ਉਹਨਾਂ ਕੋਲੇ ਜਾਂਦਾ ਉਹਨਾਂ ਕੋਲੇ ਜਾਂਦਾ ਮੈਨੂੰ ਇੱਕ ਗੱਲ ਕਹਿੰਦੇ ਰਹਿੰਦੇ ਕਿ ਮੇਰੀ ਜ਼ਿੰਦਗੀ ਚ ਮੈਨੂੰ ਸਭ ਤੋਂ ਵੱਡਾ ਦੁੱਖ ਹੈ ਕਿ ਮੈਂ ਮੇਰੇ ਚੀਫ ਮਿਨਿਸਟਰ ਹੁੰਦੇ ਪੰਥੀ ਸਰਕਾਰ ਦੇ ਹੁੰਦੇ ਬੇਅਦਬੀ ਹੋਈ ਮੈਨੂੰ ਦੁੱਖ ਹੈ ਕਿ ਮੈਨੂੰ ਮੌਕਾ ਨਹੀਂ ਦਿੱਤਾ ਗਿਆ ਦੋਸ਼ੀਆਂ ਨੂੰ ਫੜਨ ਦਾ ਮੌਕਾ ਨਹੀਂ ਦਿੱਤਾ ਗਿਆ ਤਾਕਤਾਂ ਉਹਦੋਂ 에 ਜੀਆਂ ਇਕੱਠੀਆਂ ਹੋ ਗਈਆਂ ਉਹਨਾਂ ਨੇ ਬਹਾਨਾ ਲੱਭਿਆ ਕਿ ਕਾ ਮੌਕਾ ਮਿਲ ਗਿਆ ਕਿ ਸਿਆਸਤ ਕਰੋ ਸਾਰਿਆਂ ਨੇ ਇਕੱਠੇ ਹੋ ਕੇ ਸੰਤਾਨੀਆਂ ਭਾਵਨਾ ਨੂੰ ਹੋਰ ਉਜਾੜਿਆ ਤੇ ਪ੍ਰੈਸ਼ਰ ਇੰਨਾ ਪਾ ਦਿੱਤਾ ਕਿਸਾ ਸਾਨੂੰ ਮਜਬੂਰ ਕਰ ਦਿੱਤਾ ਕਿ ਸੀਬੀਏ ਨੂੰ ਦੇਣਾ ਪਏ ਕਿ ਆ ਪਕਾਲੀ ਦਲ ਦੀ ਸਰਕਾਰ ਇਹਦੀ ਇਨਕੁਆਇਰੀ ਨਾ ਕਰੇ ਦੋਸ਼ਿਆਂ ਨੂੰ ਨਾ ਫੜੇ ਉਹ ਮੈਨੂੰ ਬਾਦਲ ਸਾਹਿਬ ਕਹਿੰਦੇ ਕਹਿੰਦੇ ਸਭ ਤੋਂ ਵੱਡਾ ਦੁੱਖ ਮੈਨੂੰ ਹੈ ਮੇਰੇ ਰਾਜ ਵਿੱਚ ਬੇਦਬੀ ਹੋਈ ਹੋਏ ਤੇ ਮੈਂ ਆਪਣੇ ਦੋਸ਼ਿਆਂ ਨੂੰ ਨਾ ਫੜ ਸਕਾਂ ਮੈਨੂੰ ਉਹਨਾਂ ਨੇ ਕਈ ਵਾਰ ਕਿਹਾ ਕਹਿੰਦਾ ਜੀ ਪਰਮਾਤਮਾ ਤੈਨੂੰ ਮੌਕਾ ਦੇ ਜਾਂ ਕਿਸੇ ਪਾਰਟੀ ਦੇ ਲੀਡਰ ਨੂੰ ਮੌਕਾ ਦੇ ਆ ਦੋਸ਼ੀਆਂ ਨੂੰ ਜਰੂਰ ਫੜ ਕੇ ਅੰਦਰ ਕਰਨਾ ਹੋਇਆ ਕਿ ਕਿਤੇ ਆਪਾਂ ਪਛਾਣਿਆ ਕਿ ਬੇਦਬੀ ਹੋਈ ਉਹਦੇ ਬਾਅਦ ਸਿਆਸਤ ਹੀ ਹੋਈ ਦੋਸ਼ੀਆਂ ਤਰਫ ਤੋਂ ਕਿਸੇ ਨੇ ਗਿਆ ਹੀ ਨਹੀਂ ਕੋਈ ਨਾ ਕਿਸੇ ਨੇ ਦੋਸ਼ੀ ਫੜੇ ਨਾ ਫੜਨ ਦਾ ਨਿਸ਼ਾਨਾ ਰੱਖਿਆ 24 ਘੰਟੇ ਸਾਰੇ ਅਕਾਲੀ ਦਲ ਕਾਲੀ ਦਲ ਬਾਦਲ ਕਾਲੀ ਦਲ ਬਾਦਲ ਕਾਲੀ ਦਲ ਉਹ ਲੋਕ ਕਿੱਥੇ ਐ ਜੀਦੋ ਸੱਚਖੰਡ ਹਰਮੰਦਰ ਸਾਹਿਬ ਐਡੀ ਵੱਡੀ ਪ੍ਰਧਾਨ ਸਾਹਿਬ ਨੇ ਜ਼ਿਕਰ ਕੀਤਾ ਬੇਅਦਬੀ ਹੋਏ ਕਿਸੇ ਨੇ ਉਹਨਾਂ ਦੇ ਆਵਾਜ਼ ਉਠਾਈ ਜੀਦੋ ਆਨੰਦਪੁਰ ਸਾਹਿਬ ਦੇ ਵਿੱਚ ਬੇਅਦਬੀ ਹੋਈ ਕਿਸੇ ਨੇ ਆਵਾਜ਼ ਉਠਾਈ ਪਟਿਆਲੇ ਬੇਅਦਬੀ ਹੋਈ ਕਿਸੇ ਨੇ ਆਵਾਜ਼ ਉਠਾਈ ਪਿਛਲੇ ਇੱਕ ਸਾਲ ਦੇ ਅੰਦਰ ਅੰਦਰ ਟਿਕਰੀ ਤੋਂ 10 11 ਜਗ੍ਹਾ ਬੇਅਦਬੀਆਂ ਹੋਈਆਂ ਉਹਨਾਂ ਨੂੰ ਕੋਈ ਇੰਨਾ ਟਾਈਮ ਨਹੀਂ ਮਿਲਿਆ ਕਿ ਉੱਥੇ ਜਾ ਕੇ ਜਾ ਕੇ ਉਸ ਜਗ੍ਹਾ ਤੇ ਜਾ ਕੇ ਦੇਖ ਹੀ ਸਕਣ ਹੋਇਆ ਕੀ ਹੈ ਅੱਜ ਕਿੱਥੇ ਹੈ ਕੋਈ ਕਿਸੇ ਪਾਰਟੀ ਚ ਕਿਸੇ ਪਾਰਟੀ ਚ ਹੈ ਤੇ ਖਾਲਸਾ ਜੀ ਨੁਕਸਾਨ ਕੀ ਹੋਇਆ ਤੁਸੀਂ ਪੰਤ ਦੀ ਪਾਰਟੀ ਨੂੰ ਸਾਰੇ ਚਿੰਬੜ ਗਏ ਉਹ ਦੋਸ਼ੀ ਚਿੰਬੜ ਗਏ ਤੇ ਪਾਰਟੀ ਨੂੰ ਕਮਜ਼ੋਰ ਕਰਤਾ ਉਹ ਨਤੀਜਾ ਕੀ ਹੋਇਆ ਤੁਹਾਡੀ ਕੌਮ ਤੇ ਹਮਲੇ ਹੋਣ ਲੱਗ ਗਏ ਤੁਹਾਡੀ ਕੌਮ ਤੇ ਹਮਲੇ ਹੋਣ ਲੱਗ ਗਏ ਥੋੜੀ ਸ਼ਰਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ 102 ਸਾਲ ਪੁਰਾਣੀ ਆਪਣਾ ਪਾਰਲੀਮੈਂਟ ਆ ਕੌਮ ਦਾ ਪਾਰਲੀਮੈਂਟ ਹੈ ਉਹਨਾਂ ਤਾਕਤਾਂ ਨੂੰ ਹਿੰਮਤ ਪੈ ਗਈ ਕਿ ਉਹ ਵੀ ਤੋੜ ਦਿੱਤਾ ਜਾਏ ਤਾਕਤਾਂ ਨੂੰ ਮੌਕਾ ਮਿਲਿਆ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਕਾਬਜ ਹੋ ਗਏ ਕੱਲੇ ਪਿੱਲੇ ਕੱਲੇ ਸੋਚ ਨਹੀਂ ਸਕਦਾ ਸੀ ਤਖਤ ਪਟਨਾ ਸਾਹਿਬ ਹਜ਼ੂਰ ਕਮੇਟੀ ਦੇ ਵੀ ਕਾਬਜ ਹੋ ਗਏ ਹਜ਼ੂਰ ਸਾਹਿਬ ਕਮੇਟੀ ਦੇ ਕਾਬਜ ਹੋ ਗਏ ਤੇ ਹਲੇ ਵੀ ਆਪਾਂ ਨਹੀਂ ਆਪਣੀ ਅੱਖਾਂ ਖੋਲਾਂਗੇ ਕਿ ਕੌਣ ਕੌਮ ਦਾ ਦੁਸ਼ਮਣ ਹੈ ਕੌਣ ਕੌਮ ਦੇ ਨਾਲ ਹੈ ਮੈਨੂੰ ਕਿਹੜੇ ਕਿਹੜੇ ਦੁੱਖ ਹੁੰਦਾ ਜਦੋਂ ਘਰੇ ਬੈਠਦਾ ਹੁੰਨਾ ਹੈ ਜਦੋਂ 84 ਦੇ ਵਿੱਚ ਅਕਾਲ ਤਖਤ ਸਾਹਿਬ ਤੇ ਹਮਲਾ ਕੀਤੇ ਗਏ ਉਹਦੇ ਬਾਅਦ 2 ਸਾਲ ਬਾਅਦ 3 ਸਾਲ ਬਾਅਦ ਇਲੈਕਸ਼ਨ ਹੋਏ ਮੇਲਾ ਕਾਂਗਰਸ ਕਿੰਨੀਆਂ ਸੀਟਾਂ ਲੈ ਗਈ ਇੱਥੇ ਪੰਜਾਬ 'ਚ ਉਹਦੇ ਬਾਅਦ ਕਾਂਗਰਸ ਪਾਰਟੀ ਜਿਨੇ ਸ਼੍ਰੀ ਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਜਿਨੇ ਆਪਣੇ ਹਜ਼ਾਰਾਂ ਭੈਣ ਭਰਾਵਾਂ ਦਾ ਕਤਲ ਈਾਮ ਕੀਤਾ ਉਸ ਪਾਰਟੀ ਨੂੰ ਆਪਾਂ ਬਾਰ-ਬਾਰ ਮੌਕਾ ਦਿੱਤਾ ਸਰਕਾਰ ਬਣਾਉਣ ਤੇ ਤੇ ਬਾਰ-ਬਾਰ ਮੌਕਾ ਲੈ ਕੇ ਆਪਣੀ ਤੇ ਹੀ ਵਾਰ ਕੀਤੇ ਆਪਣੀ ਤੇ ਹੀ ਵਾਰ ਕੀਤੇ ਆਪਾਂ ਹਲੇ ਵੀ ਆਪਣੀ ਕੌਮ ਸਮਝੀ ਨਹੀਂ ਆਪਾਂ ਕਿਦੋਂ ਜਾਗਾਂਗੇ ਆਪਾਂ ਕਦੋਂ ਪਛਾਣਾਂਗੇ ਕਿ ਕਿਹੜੇ ਆ ਜਿਹੜੇ ਆਪਣੀ ਆਪਾਂ ਨੂੰ ਕਮਜ਼ੋਰ ਕਰਦੇ ਲੱਗੇ ਆ ਦੇਖੋ ਪੰਜਾਬ ਨੂੰ ਬਚਾਉਣ ਵਾਲਾ ਖਾਲਸਾ ਪੰਥ ਦੀ ਫੌਜ ਕੱਲੀ ਸ਼ਰੋਮ ਨਹੀਂ ਕਾਲੀ ਦਾਲਾ ਜਿੰਨਾ ਮਰਜੀ ਤੁਸੀਂ ਕੋਈ ਮਰਜੀ ਕੋਈ ਮਰਜੀ ਕਹੀ ਜਾਏ ਪੰਜਾਬ ਵਿੱਚ ਤੁਸੀਂ ਕਿਤੇ ਮਰਜੀ ਚਲੇ ਜਾਓ ਇੱਕ ਪਾਸੇ ਅੱਜ ਗੁਰੂ ਦੀ ਨਗਰੀ ਤੁਸੀਂ ਆਪਣੇ ਪਿੰਡਾਂ ਜਾਉਂਗੇ ਲੈਫਟ ਰਾਈਟ ਦੇਖਦੇ ਰਹੋ ਜੋ ਕੁਝ ਵੀ ਬਣਿਆ ਹੈ ਜੋ ਕੁਝ ਵੀ ਤੱਕੀ ਦੇਖ ਰਿਹਾ ਹਾਂ ਕੱਲੀ ਪੰਥ ਦੀ ਸਰਕਾਰ ਨੇ ਕਾਲੀ ਦਲ ਦੀ ਸਰਕਾਰਾਂ ਨੇ ਕੀਤਾ ਹੋਰ ਕਿਸੇ ਨੇ ਨਹੀਂ ਵੱਡੇ ਬਾਦਲ ਸਾਹਿਬ ਦੇ ਬੰਦ ਬਹੁਤ ਜ਼ਿਆਦਾ ਬੋਝ ਰਿਹਾ ਐਸ ਕੱਲ ਦਾ ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ ਮੈਂ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਮੁੱਖ ਸੇਵਾਦਾਰ ਹੁੰਦੇ ਨਾਤੇ ਆਪਾਂ ਸਾਰੇ ਗੁਰੂ ਮਹਾਰਾਜ ਦੇ ਹਜ਼ੂਰੀ ਚ ਆਪਾਂ ਮੌਜੂਦ ਹੈ। ਸ਼੍ਰੀ ਕਲਤਕ ਸਾਹਿਬ ਦੇ ਸਨਮੁਖ ਹੋ ਕੇ ਸਿਰ ਝੁਕਾ ਕੇ ਮੈਂ ਗੁਰੂ ਮਹਾਰਾਜ ਤੋਂ ਮਾਫੀ ਮੰਗਣਾ ਚਾਹੁੰਦਾ ਕਿ ਸਾਡੀ ਸਰਕਾਰ ਦੇ ਦੌਰਾਨ ਜੇ ਕਿਸੇ ਦਾ ਵੀ ਸਰਕਾਰ ਜਾਂ ਸਰਕਾਰ ਤੋਂ ਬਗੈਰ ਵੀ ਕਿਸੇ ਦਾ ਦੁੱਖ ਦੇ ਆ ਦਿਖਾਇਆ ਹੋਏ ਅਸੀਂ ਮਾਫੀ ਚਾਹੁੰਦੇ ਹਾਂ ਜੇ ਕਿਸੇ ਦਾ ਇਹ ਸਾਡੇ ਰਾਜ ਵਿੱਚ ਬੇਅਦਬੀਆਂ ਹੋਈਆਂ ਕਿਉਂਕਿ ਆਮ ਸੰਗਤ ਦੇ ਵਿੱਚ ਮੰਚ ਹੈ ਕਿ ਪੰਤਕ ਸਰਕਾਰ ਸੀ ਹਾਂ ਪੰਤਕ ਸਰਕਾਰ ਸੀ ਪਰ ਕਿਵੇਂ ਹੋਇਆ ਜਦੋਂ ਤੱਕ ਅਸੀਂ ਪਤਾ ਕਰਨ ਲੱਗੇ ਤੇ ਸਾ ਤੋਂ ਪ੍ਰੈਸ਼ਰ ਪਾ ਕੇ ਕੱਢ ਦਿੱਤਾ ਸਾਨੂੰ ਉਹ ਉਹਦੇ ਨੇ ਮਾਫੀ ਕਿ ਅਸੀਂ ਨੇ ਦੋਸ਼ੀ ਫੜ ਸਕੇ ਪਰ ਅਸੀਂ ਵਾਦਾ ਕਰਦੇ ਹਾਂ ਕਿ ਅਸੀਂ ਜਿਹੜੇ ਅਸਲੀ ਦੋਸ਼ੀ ਐ ਉਹਨਾਂ ਨੂੰ ਜੇਲ੍ਹਾਂ ਚ ਭਾਵਾਂਗੇ ਤੇ ਨਾਲੇ ਜਿਨ੍ਹਾਂ ਨੇ ਸਿਆਸਤ ਕੀਤੀ ਐ ਉਹਨਾਂ ਦੀ ਵੀ ਸ਼ਕਲਾਂ ਵੀ ਕੌਮ ਦੇ ਸਾਹਮਣੇ ਪੇਸ਼ ਕਰਾਂਗੇ ਜਿਨ੍ਹਾਂ ਨੇ ਸਿਆਸਤ ਕੀਤੀ ਮੈਂ ਸਾਹ ਪ੍ਰਕਾਸ਼ ਸਿੰਘ ਜੀ ਬਦਲ ਤਰਫੋਂ ਵੀ ਕਿਉਂਕਿ ਉਹਨਾਂ ਨੇ ਕਿਉਂਕਿ ਅੱਜ ਆਪਣੇ ਵਿੱਚ ਨਹੀਂ ਰਹੇ ਐਸ ਮੁਖ ਸੇਵਾਦਾਰ ਤਰਫੋਂ ਤੇ ਸਮੂਚੀ ਪਾਰਟੀ ਦੀ ਲੀਡਰਸ਼ਿਪ ਤਰਫੋਂ ਤੇ ਸਮੂਚੀ ਪਾਰਟੀ ਦੇ ਵਰਕਰ ਕਿਉਂਕਿ ਪਾਰਟੀ ਦੇ ਵਰਕਰ ਵੀ ਆਪਣੀ ਪਾਰਟੀ ਦੀ ਇੱਕ jaan ਹੁੰਦੇ ਐ ਅਸੀਂ ਪ੍ਰਮਾਤਮਾ ਦੇ ਸਾਹਮਣੇ ਅਰਦਾਸ ਬੇਨਤੀ ਕਰੀਏ ਅੱਜ ਕਿ ਪ੍ਰਮਾਤਮਾ ਜਾਣੇ ਜਾਂ ਨੇ ਸਾਥ ਕੋਈ ਪੁੱਲ ਹੋਈ ਹੋਏ ਅਸੀਂ ਸਿਰ ਝੁਕਾ ਕੇ ਮਾਫੀ ਮੰਗਦੇ ਆਂ ਅਸੀਂ ਜੋ ਗੁਰੂ ਸਾਹਿਬਾਂ ਦੇ ਦੱਸੇ ਹੋ ਰਸਤੇ ਤੇ ਸਿਧਾਂਤਾਂ ਤੇ ਜਿਵੇਂ ਜਿਵੇਂ ਸਿਧਾਂਤ ਹੈ ਅਮਨ ਸ਼ਾਂਤੀ ਭਾਈਚਾਰਕ ਸਾਂਝ ਦਾ ਸਰਬੱਤ ਦੇ ਭਲੇ ਦਾ ਪੰਜਾਬ ਨੂੰ ਤਰੱਕੀ ਲਾਂਦੇ ਉਸੇ ਸਿਧਾਂਤਾਂ ਤੇ ਸਾਡੇ ਸਿਰ ਤੇ ਹੱਥ ਰੱਖਣ ਸਾਰੇ ਸਮੂਚੀ ਵਰਕਰਾਂ ਤੇ ਸਾਡੀ ਜਥੇਬੰਦੀ ਤੇ ਕਿ ਅਸੀਂ ਪੰਜਾਬ ਨੂੰ ਫਿਰ ਤੋਂ ਵਾਪਸ ਉਹ ਲੀਆਂ ਤੇ ਲੈ ਕੇ ਆਈਏ ਕਿਉਂਕਿ ਜੈਜੀ ਹਲਾਕ ਬਣ ਗਈ ਆ ਪੰਜਾਬ ਵਿੱਚ 5 ਸਾਲ ਕਾਂਗਰਸ ਦੇ ਤੇ ਜਿਹੜਾ ਹੁਣ ਹੁਕਮਰਾਨ ਆਇਆ ਹੈ ਜਿਸ ਤਰੀਕੇ ਨਾਲ ਲੱਗਿਆ ਜਿਸ ਤਰੀਕੇ ਨਾਲ ਉਹਨਾਂ ਨੇ ਗੁਰੂ ਘਰਾਂ ਤੇ ਹੀ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਆਪਣੇ ਪੁਲਿਸ ਨਹੀਂ ਇਹ ਜਾਖਮ ਸੀਨ ਆਪਾਂ ਅਜ ਤੱਕ ਨਹੀਂ ਕਿਤੇ ਦੇਖਿਆ ਸੋ ਆਪਣੀ ਫੌਜ ਨੂੰ ਬਲ ਬਖਸ਼ਣ ਅਸੀਂ ਐਜੇ ਦੁਸ਼ਮਨਾ ਦਾ ਸਾਹਮਣਾ ਕਰ ਸਕੀਏ ਤੇ ਪੰਜਾਬ ਨੂੰ ਇਕੱਠਾ ਕਰਕੇ ਅਸੀਂ ਸੱਚੀ ਅਗਵਾਈ ਜਿਦੀ ਪਹਿਲੇ ਦਿੰਦੇ ਰਹੇ ਹਾਂ ਉਹ ਸੱਚੀ ਅਗਵਾਈ ਦੇ ਕੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਲੜਾਈ ਲੜੀਏ ਤੇ ਪੰਜਾਬ ਦੀ ਤਰੱਕੀ ਵਾਸਤੇ ਲੜਾਈ ਲੜੀਏ ਮੈਂ ਹੋਰ ਵੀ ਬੇਨਤੀ ਕਰਦਾ ਹਾਂ ਕਿ ਸਾਰੇ ਪੰਥਿਕ ਸੋਚ ਰੱਖਣ ਵਾਲੇ ਜਿਹੜੇ ਇੱਕ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਦੇ ਦਿਲ 'ਚ ਮੰਚ ਸ਼੍ਰੋਮਣੀ ਅਕਾਲੀ ਦਲ ਹੈ ਜਿਨ੍ਹਾਂ ਦੇ ਖੂਨ ਵਿੱਚ ਸ਼੍ਰੋਮਣੀ ਅਕਾਲੀ ਦਲ ਹੈ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਹੈ ਜਿਹੜੀਆਂ ਧਿਰਾਂ ਅਲੱਗ-ਅਲੱਗ ਹਿੱਸੇ ਵੰਡਣਾ ਚਾਹੁੰਦੀਆਂ ਮੈਂ ਉਹਨਾਂ ਨੂੰ ਬੇਨਤੀ ਕਰਦਿਆਂ ਏਕਤਾ ਵਿੱਚ ਹੀ ਤਾਕਤ ਹੈ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੇ ਮੇਰੇ ਕੋਈ ਲਫਜ਼ਾਂ ਨਾਲ ਕਿਸੇ ਨੂੰ ਦੁੱਖ ਪਹੁੰਚਿਆ ਜਾਂ ਸਾਡੇ ਕਿਸੇ ਲੀਡਰਸ਼ਿਪ ਦੇ ਕਹਿਣ ਨਾਲ ਕਿਸੇ ਨੂੰ ਕੋਈ ਦੁੱਖ ਪਹੁੰਚਿਆ ਮੈਂ ਹੱਥ ਜੋ ਕੇ ਮਾਫੀ ਮੰਗਦਾ ਮੈਂ ਸਾਰਿਆਂ ਨੂੰ ਆਈ ਅਪੀਲ ਕਰਦਾ ਕਿ ਸਾਰੇ ਇੱਕ ਝੰਡੇ ਥਲੇ ਇਕੱਠੇ ਹੋ ਜਓ ਕਿਉਂਕਿ ਆਪਣੀ ਕੌਮ ਤੇ ਧੱਕੇ ਸ਼ੁਰੂ ਹੋ ਗਏ ਇੱਕ ਤਾਕਤਵੰਗ ਫੌਜ ਹੀ ਇਕ ਤਾਕਤਵਰ ਫੌਜੀ ਇਹਨਾਂ ਦੁਸ਼ਮਣਾਂ ਨੂੰ ਨਕਾਰ ਕੇ ਸਿੱਟੇਗੀ ਤੇ ਪੰਜਾਬ ਵਿੱਚ ਖਾਲਸਾ ਪੰਥ ਵਿੱਚ ਵਾਪਸ ਖੁਸ਼ੀਆਂ ਲੈ ਕੇ ਆਏਗੀ ਤੇ ਮੈਂ ਬੇਨਤੀ ਕਰਦਾ ਕਿ ਆਪਣੀ ਜਿਹੜੀ ਤਾਕਤ ਹੈ ਕਿਉਂਕਿ ਆਪਣੇ ਸਾਹਮਣੇ بڑے ਮਸਲੇ ਆ ਗਏ ਆ ਬੰਦੀ ਸਿੱਖਾਂ ਨੂੰ ਰਹਾ ਕਰੰਦਾ ਮਸਲਾ ਹੈ ਆਪਣੇ ਗੁਰੂ ਘਰਾਂ ਜਿਨ੍ਹਾਂ ਤੇ ਕਬਜ਼ਾ ਕਰੀ ਬੈਠੇ ਆ ਉਹ ਵਾਪਸ ਸੇਵਾ ਸਭਾਲ ਖਾਲਸਾ ਪੰਥ ਵਿੱਚ ਲਿਆਉਣ ਦੀ ਆਪਣੇ ਕੋਲੇ ਬੜੇ ਉਚ ਚੁਣੌਤੀਆਂ ਇੱਕ ਫੋਨ ਜਿਹੜੀਆਂ ਕਮੇਟੀ ਦੀਆਂ ਇਲੈਕਸ਼ਨ ਆਉਣੀਆਂ ਉੱਥੇ ਵੀ ਆ ਜੈਂਸੀਆਂ ਦੇ ਲੋਕ ਇਕੱਠੇ ਹੋ ਕੇ ਆ ਫਿਰ ਤੋਂ ਖੁੱਸ ਬੈਠ ਕਰਨ ਦੀ ਕੋਸ਼ਿਸ਼ ਕਰਨਗੇ ਆ ਸਾਰੀ ਤਾਕਤ ਤਾਂ ਆਪਾਂ ਸਾਹਮਣਾ ਕਰ ਸਕਾਂਗੇ ਜੇ ਆਪਾਂ ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਆਪਾਂ ਖਾਲਸਾ ਪੰਥ ਦੀ ਫੌਜ ਸ਼ਰੋਮ ਨਿਕਾਲੀ ਨੂੰ ਤਗੜਾ ਕਰੀਏ ਫਤੇ ਤੇ 20 ਤਰੀਕ ਨੂੰ ਆਪਾਂ ਸਾਰੇ ਦਿੱਲੀ ਬੰਦੀ ਸਿੱਖਾਂ ਦੀ ਰਿਹਾਈ ਵਾਸਤੇ ਆਪਾਂ ਸਾਰੇ ਉੱਥੇ ਇਕੱਠੇ ਹੋਣਾ ਤੇ ਆਪਣੇ ਉਹਨਾਂ ਨੂੰ ਪ੍ਰੈਸ਼ਰ ਪਾ ਕੇ ਛੜਾ ਕੇ ਲਿਆਉਣਾ ਹੈ ਵਾਇਗੁਰੂ ਜੀ ਕਾ ਖਾਲਸਾ ਵਾਇਗੁਰੂ ਜੀ ਕੀ ਫਤਿਹ